ਕੌਡੀ, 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 ਕੌਡੀ।
ਰਜਿੰਦਰ ਸਿੰਘ ਕੈਨੇਡਾ ਜੀ, ਉਹ ਜਾਂ ਉਹਨਾਂ ਦਾ ਪਰਿਵਾਰਕ ਮੈਂਬਰ ਕੋਈ ਵੀ ਇੱਥੇ ਪਹੁੰਚਿਆ ਤੇ ਉਹ ਵੀ ਆਪਣਾ ਸਨਮਾਨ ਚਿੰਨ੍ਹ ਲੈ ਲੈਣ।
ਜਿਨ੍ਹਾਂ ਦੇ ਨਹੀਂ ਜਾਣ ਡੇ, ਉਹ ਕਾਪੇ ਮਾਰੀ ਜਾ।
ਇਹ ਫੁੱਟਬਾਲ ਦਾ ਟੂਰਨਾਮੈਂਟ ਸੀ ਜਿੱਥੇ ਸ਼ਰੇਆਮ ਗੋਲੀਆਂ ਚੱਲੀਆਂ। ਇਹ ਅੰਮ੍ਰਿਤਸਰ ਦੀ ਘਟਨਾ ਹੈ ਤੇ ਜਿਸ ਵਿੱਚ ਇੱਕ 14 ਸਾਲ ਦੇ ਜਵਾਕ ਦੀ ਮੌਤ ਹੋ ਗਈ ਹੈ। ਬਹੁਤ ਹੀ ਮੰਦਭਾਗੀ ਘਟਨਾ ਹੈ। ਪੰਜਾਬ ਦਾ ਮਾਹੌਲ ਦਿਨ ਬ ਦਿਨ ਖਰਾਬ ਹੋ ਰਿਹਾ, ਇਸੇ ਕਰਕੇ ਕੋਈ ਟੂਰਨਾਮੈਂਟ ਦੇਖਣ ਨਹੀਂ ਜਾਂਦਾ ਤੇ ਪਲੇਅਰ ਵੀ ਖੇਡਣ ਤੋਂ ਡਰਦੇ ਨੇ। ਵਾਹਿਗੁਰੂ ਮਿਹਰ ਹੀ ਕਰੇ ਸਾਰਿਆਂ ਤੇ।